ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਆਪਣੀ ਸੈਰ ਨੂੰ ਕਿਵੇਂ ਵਧਾ ਸਕਦੇ ਹਾਂ ਸਰਦੀਆਂ ਦੇ ਦਿਨਾਂ ਦੇ ਵਿੱਚ। ਬੜੀਆਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸਰਦੀਆਂ ਦੇ ਦਿਨਾਂ ਦੇ ਵਿੱਚ ਕੀ ਹੁੰਦਾ, ਏਅਰ ਦਾ ਪ੍ਰੈਸ਼ਰ ਘਟ ਜਾਂਦਾ, ਜਿਸ ਕਰਕੇ ਆਪਣੀ ਮਸਲ ਵੀਕ ਹੋਣੇ ਸ਼ੁਰੂ ਹੋ ਜਾਂਦੇ ਆ। ਜਦੋਂ ਆਪਾਂ ਸੈਰ ਕਰਦੇ ਹਾਂ, ਸਭ ਤੋਂ ਵੱਧ ਜੋ ਆਪਣਾ ਮਸਲ ਕੰਮ ਚ ਆਉਂਦਾ ਉਹ ਆਉਂਦਾ ਟਿਬਿਆਲਿਸ ਇੰਟੀਰੀਅਰ ਮਸਲ, ਗੋਡੇ ਤੋਂ ਥੱਲੇ ਵਾਲਾ ਮਸਲ, ਔਰ ਸਾਈਡਾਂ ਵਾਲੇ ਹਿਪ ਅਬਡਕਟਰਸ ਕੰਮ ਆਉਂਦੇ ਆ ਔਰ ਹਿਪ ਐਕਸਟੈਂਸਰਸ ਕੰਮ ਆਉਂਦੇ ਆ। ਸਾਰਿਆਂ ਦੀਆਂ ਬੜੀਆਂ ਆਸਾਨ ਕਸਰਤਾਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰ ਰਹੀਆਂ ਨੇ। ਤੁਸੀਂ ਦੇਖੋਗੇ ਤੁਹਾਡੀ ਸੈਰ ਹੈ ਜੋ ਦਸ ਦਿਨਾਂ ਦੇ ਵਿੱਚ ਵਿੱਚ ਹੋਰ ਇੰਪਰੂਵ ਹੋਣਾ ਸ਼ੁਰੂ ਹੋ ਜਾਏਗੀ, ਯਾਨੀ ਕਿ ਹੋਰ ਵਧਣਾ ਸ਼ੁਰੂ ਹੋ ਜਾਏਗੀ। ਪਹਿਲੀ ਗੱਲ, ਸਰਦੀਆਂ ਦੇ ਵਿੱਚ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਸੈਰ ਕਰਨ ਦਾ ਸਮਾਂ ਤੁਸੀਂ ਅੱਠ ਵਜੇ ਤੋਂ ਬਾਅਦ ਰੱਖਣਾ। ਇਹ ਨਹੀਂ ਹੈ ਵੀ ਸਵੇਰੇ ਪੰਜ ਜਾਂ ਛੇ ਵਜੇ ਤੁਸੀਂ ਸੈਰ ਕਰਨ ਜਾ ਰਹੇ ਹੋ, ਉਹਦੇ ਨਾਲ ਤੁਹਾਨੂੰ ਕੋਈ ਦਿਲ ਦੀ ਸਮੱਸਿਆ ਆ ਸਕਦੀ ਹੈ। ਸੋ ਇਸ ਕਰਕੇ ਤੁਸੀਂ ਜੋ ਸੈਰ ਕਰਨੀ ਹੈ ਉਹ ਕਰਨੀ ਹੈ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਦੇ ਵਿੱਚ ਵਿੱਚ। ਕਿਸੇ ਵੀ ਟਾਈਮ ਤੁਸੀਂ ਸੈਰ ਕਰਨ ਜਾ ਸਕਦੇ ਹੋ ਔਰ ਸੈਰ ਕਰਕੇ ਜਦੋਂ ਵਾਪਸ ਆਓਗੇ ਉਦੋਂ ਇਹ ਸਾਰੀਆਂ ਕਸਰਤਾਂ ਤੁਸੀਂ ਕਰਨੀਆਂ ਨੇ, ਸਵੇਰੇ ਸ਼ਾਮ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰਿਓ ਅਗਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ, ਔਰ ਅਗਰ ਤੁਸੀਂ ਸਾਡੇ YouTube channel ਨੂੰ ਵੀ ਪਸੰਦ ਕਰਦੇ ਹੋ ਤਾਂ ਇਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਸੈਰ ਕਰਨ ਗਏ, ਸੈਰ ਕਰਕੇ ਆ ਗਏ, ਫਿਰ ਤੁਸੀਂ ਇਹ ਕਸਰਤ ਕਰਨੀ ਆ। ਬਾਹਰ ਗਰਾਊਂਡ 'ਚ ਵੀ ਕਰ ਸਕਦੇ ਹੋ। ਤੁਸੀਂ ਦੀਵਾਰ ਦੇ ਨਾਲ ਖੜ ਜਾਣਾ ਕਿਸੇ ਦੇ ਵੀ ਔਰ ਦੋਨੋਂ ਪੈਰ ਬਾਹਰ ਕੱਢ ਦੇਣੇ ਆ ਔਰ ਥੋੜੇ ਜਿਹੇ ਗੋਡੇ ਮੋੜ ਲੈਣੇ ਆ, ਔਰ ਇੱਥੇ ਆਪਾਂ ਪੰਜੇ ਆਪਣੇ ਹਵਾ 'ਚ ਚੱਕ ਦੇਣੇ ਆ ਔਰ ਸਾਹਮਣੇ ਦੇਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਫਿਰ ਗੋਡੇ ਮੋੜ ਦੇਣੇ ਆ, ਫਿਰ ਪੰਜੇ ਹਵਾ ਚੱਕ ਦੇਣੇ ਆ, ਬਾਹਾਂ ਸਿੱਧੀਆਂ, ਚਾਹੇ ਪਿੱਛੇ ਰੱਖ ਲਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਗੋਡੇ ਮੋੜੇ, ਫਿਰ ਪੰਜੇ ਹਵਾ ਚੱਕ ਤੇ ਔਰ ਇੱਥੇ ਆਪਾਂ ਦਸ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਆਪਾਂ ਤੁਹਾਨੂੰ ਚਾਰ ਤੋਂ ਪੰਜ ਵਾਰ ਕਰਕੇ ਦਿਖਾਇਆ, ਤੁਸੀਂ ਇਸ ਨੂੰ ਦਸ ਵਾਰੀ ਕਰਨਾ ਹੈ। ਇਹ ਹੋ ਗਈ ਤੁਹਾਡੀ ਨੰਬਰ ਇੱਕ ਕਸਰਤ, ਜਿਸ ਦੇ ਵਿੱਚ ਆਪਾਂ ਟਿਬੈਲਿਸ ਇੰਟੀਰੀਅਰ ਨੂੰ ਆਪਾਂ ਸਟਰੈਂਥਨ ਕੀਤਾ, ਤਗੜੇ ਕੀਤਾ। ਹੁਣ ਦੂਸਰੀ ਕਸਰਤ ਕਰਨ ਲੱਗੇ ਹਾਂ। ਉਸ ਦੇ ਲਈ ਕੀ ਕਰਾਂਗੇ, ਆਪਾਂ ਇੱਕ ਟੇਬਲ ਜਾਂ ਪੌੜੀਆਂ 'ਚ ਖੜ੍ਹ ਕੇ ਵੀ ਕਰ ਸਕਦੇ ਹਾਂ ਇਹ ਕਸਰਤਾਂ। ਟੇਬਲ ਦੇ ਉੱਪਰ ਚੜ੍ਹ ਜਾਓਗੇ ਤੁਸੀਂ, ਟੇਬਲ ਤੇ ਖੜ੍ਹ ਗਏ ਔਰ ਹੌਲੀ ਹੌਲੀ ਤੁਸੀਂ ਟੇਬਲ ਦੇ ਪਿੱਛੇ ਆ ਜਾਣਾ ਔਰ ਦੀਵਾਰ ਨੂੰ ਫੜ ਕੇ ਰੱਖਣਾ ਔਰ ਇੱਥੇ ਤੁਸੀਂ ਬਿਲਕੁਲ ਨੀਚੇ ਗਏ ਔਰ ਫਿਰ ਹੀਲ ਰੇਜ਼ ਕੀਤਾ, ਫਿਰ ਪਿੱਛੇ ਗਏ, ਫਿਰ ਹੀਲ ਰੇਜ਼ ਕੀਤਾ, ਫਿਰ ਪਿੱਛੇ ਗਏ, ਫਿਰ ਹੀਲ ਰੇਜ਼ ਕੀਤਾ। ਸੋ ਸ਼ੁਰੂ ਕਰਦੇ ਹਾਂ, ਧਿਆਨ ਨਾਲ ਦੇਖੋ। ਪਹਿਲਾਂ ਥੱਲੇ ਜਾਵਾਂਗੇ ਤਾਂ ਇਸ ਜਗ੍ਹਾ ਤੇ ਪਿੰਜਣੀ 'ਚ ਖਿੱਚ ਪਏਗੀ ਔਰ ਉੱਪਰ ਜਾਵਾਂਗੇ ਤਾਂ ਇਸ ਦੇ ਵਿੱਚ ਆਪਣੇ ਜੋ ਮੂਹਰਲੇ ਮਸਲਸ ਨੇ ਉਹ ਕੰਮ ਕਰਨਗੇ। ਸੋ ਇਹ ਦੋਨੋਂ ਮਸਲਸ ਦੀ ਕੰਬੋ ਐਕਸਰਸਾਈਜ਼ ਹੈ। ਧਿਆਨ ਨਾਲ ਦੇਖੋ, ਆਪਾਂ ਇੱਥੇ ਗਏ, ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਤੁਸੀਂ ਇਹ ਦਸ ਵਾਰੀ ਕਰਨਾ, ਦਸ ਵਾਰੀ ਕਰਕੇ ਆਰਾਮ ਕਰਨਾ, ਫਿਰ ਇਸ ਦੇ ਪੂਰੇ ਪੰਜ ਸੈੱਟ ਲਾਉਣੇ ਆ। ਦੁਬਾਰਾ ਫਿਰ ਪਿੱਛੇ ਆ ਗਏ ਔਰ then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਇਸ ਨੂੰ ਤੁਸੀਂ ਪੰਜ ਵਾਰੀ ਕਰਨਾ ਔਰ ਹੌਲੀ ਹੌਲੀ ਪੰਜ ਤੋਂ ਵਧਾ ਕੇ ਇਸ ਦੇ ਤੁਸੀਂ ਦਸ ਸੈੱਟ ਕਰ ਦੇਣੇ ਆ। ਇਹ ਹੋ ਗਈ ਤੁਹਾਡੀ ਦੂਸਰੀ ਐਕਸਰਸਾਈਜ਼। ਤੀਸਰੀ ਐਕਸਰਸਾਈਜ਼ ਬੈੱਡ ਤੇ ਆਪਾਂ ਬੈਠ ਕੇ ਕਰਨੀ ਹੈ। ਐਕਸਰਸਾਈਜ਼ ਦੇ ਵਿੱਚ ਆਪਾਂ ਕੀ ਕਰਾਂਗੇ, ਨੀ ਦੀ ਸਟਰੈਂਥਨਿੰਗ ਕਰਾਂਗੇ ਔਰ ਇਸ ਗੋਡੇ ਦੇ ਥੱਲੇ ਆਪਾਂ ਇੱਦਾਂ ਸਿਰਹਾਣਾ ਰੱਖ ਲੈਣਾ ਔਰ ਇੱਦਾਂ ਇਸ ਨੂੰ ਆਪਾਂ ਬੈਠ ਕੇ ਨੀਚੇ ਨੂੰ ਪ੍ਰੈਸ ਕਰਾਂਗੇ ਜ਼ੋਰ ਦੀ। ਦੱਬਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਿਆਨ ਰਹੇ, ਜਦੋਂ ਆਪਾਂ ਦੱਬਣਾ ਲੱਤ ਉੱਪਰ ਨਹੀਂ ਉੱਠਣੀ ਚਾਹੀਦੀ, ਲੱਤ ਨੀਚੇ ਰਹੇਗੀ। ਫਿਰ ਦੱਬ ਦੇਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਕੁਆਡਸ ਦੀ ਸਟਰੈਂਥਨਿੰਗ। ਆਪਾਂ ਇਸ ਨੂੰ ਫਿਰ ਆਪਣੇ ਗਿੱਟੇ ਥੱਲੇ ਰੱਖ ਦੇਣਾ ਔਰ ਫਿਰ ਆਪਾਂ ਇਸ ਨੂੰ ਜ਼ੋਰ ਦੀ ਪ੍ਰੈਸ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਪ੍ਰੈਸ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪ੍ਰੈਸ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਯਾਨੀ ਕਿ ਗਿੱਟੇ ਨਾਲ ਜ਼ੋਰ ਦੀ ਥੱਲੇ ਨੂੰ ਦੱਬਣਾ ਆਪਾਂ, ਔਰ ਪੈਰ ਚਾਹੇ ਬਾਹਰ ਰਹੇ ਚਾਹੇ ਅੰਦਰ, ਜਿੱਧਰ ਨੂੰ ਜੀ ਕਰਦਾ, ਬਸ ਤੁਸੀਂ ਗਿੱਟੇ ਵੱਲ ਧਿਆਨ ਦੇਣਾ ਔਰ ਜ਼ੋਰ ਦੀ ਦੱਬਣਾ। ਦਸ ਗਿਣਨੇ ਆ, ਫਿਰ ਰਿਲੈਕਸ। ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਉਸ ਤੋਂ ਨੈਕਸਟ ਕਸਰਤ ਹੈ, ਉਹ ਫਿਰ ਖੜ੍ਹ ਕੇ ਹੈ। ਨੈਕਸਟ ਐਕਸਰਸਾਈਜ਼ ਹੈ, ਉਹ ਹੈਗੀ ਹਿਪ ਅਬਡਕਸ਼ਨ। ਆਪਾਂ ਸਿੱਧੇ ਖੜ੍ਹ ਜਾਂਗੇ ਔਰ ਆਪਾਂ ਸਪੋਰਟ ਲੈ ਲਈ ਇੱਧਰ ਬੈੱਡ ਦੀ, ਤੁਸੀਂ ਲੱਤ ਨੂੰ ਸਾਈਡ ਤੇ ਲੈ ਕੇ ਜਾਣਾ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਫਿਰ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਦੋਨੋਂ ਸਾਈਡ ਕਰਨੀਆਂ ਨੇ ਕਸਰਤਾਂ। ਹੁਣ ਤੁਹਾਨੂੰ ਇਸ ਸਾਈਡ ਕਰਕੇ ਦਿਖਾਉਣ ਲੱਗੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ ਐਕਸਰਸਾਈਜ਼। ਇਸ ਨੂੰ ਤੁਸੀਂ ਜਿਵੇਂ ਦਸ ਵਾਰੀ ਕਰਕੇ ਆਰਾਮ, ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਨੈਕਸਟ ਐਕਸਰਸਾਈਜ਼ ਕੀ ਹੈ? Hip extension. ਆਪਾਂ ਸਿੱਧੇ ਖੜ੍ਹ ਕੇ, ਫਿਰ ਆਪਾਂ ਖੜ੍ਹ ਕੇ ਔਰ ਲੱਤ ਪਿੱਛੇ ਬਿਲਕੁਲ ਲੈ ਕੇ ਜਾਵਾਂਗੇ ਇੱਦਾਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਧਿਆਨ ਨਾਲ ਦੇਖੀ ਤੁਸੀਂ ਇਹ ਵੀ ਕਸਰਤ, ਇਸ ਦੇ ਵੀ ਦਸ ਸੈੱਟ ਲਾਵਾਂਗੇ। ਦੁਬਾਰਾ ਦੇਖੋ ਧਿਆਨ ਨਾਲ, ਸਿੱਧੇ ਖੜ੍ਹ ਕੇ ਔਰ ਇਸ ਆਪਾਂ ਲੱਤ ਨੂੰ ਪਿੱਛੇ ਲੈ ਜਾਣਾ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਹ ਵੀ ਤੁਸੀਂ ਦੋਨੋਂ ਸਾਈਡ ਕਰਨੇ ਆ, ਦਸ ਸੈੱਟ ਇੱਧਰ, ਦਸ ਸੈੱਟ ਇੱਧਰ, ਦਸ ਦਸ ਵਾਰੀ ਕਰਨੀ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਹਿਪ ਐਕਸਟੈਂਸ਼ਨ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ ਸ਼ਾਮ ਕਰਦੇ ਹੋ ਔਰ ਸੈਰ ਕਰਨ ਤੋਂ ਬਾਅਦ ਕਰਦੇ ਹੋ, ਤਾਂ ਤੁਹਾਡੀ ਜੋ ਸੈਰ ਹੈ ਬਹੁਤ ਜਲਦੀ ਹੋਰ ਵੱਧ ਜਾਏਗੀ। ਮੰਨ ਲਓ ਤੁਸੀਂ ਸੈਰ ਦਸ ਮਿੰਟ ਕਰਦੇ ਹੋ, ਅਗਰ ਤੁਸੀਂ ਕਸਰਤਾਂ ਕਰਨ ਲੱਗ ਗਏ ਤਾਂ ਦਸ ਦਿਨਾਂ ਦੇ ਵਿੱਚ ਵਿੱਚ ਤੁਸੀਂ ਜੋ ਸੈਰ ਹੈ ਉਹ ਤੁਹਾਡੀ ਵੀਹ ਮਿੰਟ ਹੋ ਜਾਏਗੀ। ਅਗਰ ਰੈਗੂਲਰ ਕਰਦੇ ਰਹੋਗੇ ਤਾਂ ਸੈਰ ਨੂੰ ਤੁਸੀਂ ਮਨ ਚਾਹਿਆ ਵਧਾ ਸਕਦੇ ਹੋ। ਉਮੀਦ ਕਰਦਾ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਤੁਸੀਂ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।